ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਨੇ ਆ ਕਿਸਾਨੀ ਅੰਦੋਲਨ ਤੇ ਵੀ ਕਿਸਾਨੀ ਅੰਦੋਲਨ ਸ਼ੁਰੂ ਹੋ ਗਿਆ, ਹਫ਼ਤੇ ਤੋਂ ਜ਼ਿਆਦਾ ਟਾਈਮ ਹੋ ਗਿਆ, ਲੇਕਿਨ ਹਜੇ ਤੱਕ ਦਿੱਲੀ ਨਹੀਂ ਪਹੁੰਚ ਹੋਇਆ। ਉਹ ਕਿਉਂ ਨਹੀਂ ਪਹੁੰਚ ਹੋਇਆ? ਕਿਉਂਕਿ ਜਜ਼ਬੇ ਹੈ ਨਹੀਂ ਉਹ ਉੱਦਾਂ ਦੇ ਜਿੱਦਾਂ ਪੁਰਾਣੇ ਅੰਦੋਲਨ ਦੇ ਵਿੱਚ ਸੀ। ਦੀਪ ਸਿੱਧੂ ਹੈ ਨਹੀਂ ਗਾ। ਇਹ ਦੀਪ ਸਿੱਧੂ ਸੀ ਜਿਹੜਾ ਇੱਕ ਦਿਨ ਦੇ ਵਿੱਚ ਦਿੱਲੀ ਜਾ ਕੇ ਧਰਨਾ ਲਾ ਲਿਆ ਸੀ, ਉਹਨੇ ਸਟੇਜ ਲਾ ਲਈ ਸੀ। ਲੇਕਿਨ ਐਤਕੀ ਹਫ਼ਤਾ ਹੋ ਗਿਆ, ਹਫ਼ਤੇ ਦੇ ਤੋਂ ਉੱਤੇ ਹੋ ਗਿਆ, ਤਾਂ ਹਜੇ ਤੱਕ ਪਹੁੰਚ ਨਹੀਂ ਹੋਇਆ ਉੱਥੇ ਤੱਕ। ਲੇਕਿਨ ਪੈਣੇ ਛਿੱਤਰ ਹੀ ਆ। ਜਿੱਦਾਂ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਮਜ਼ਦੂਰਾਂ ਨੂੰ ਡਾਂਗਾਂ ਵੱਜੀਆਂ ਸੀ ਨਾ, ਤੇ ਉੱਦਾਂ ਵੱਜਣੀਆਂ ਹੁਣ ਵੀ ਡਾਂਗਾਂ ਤੁਹਾਨੂੰ ਵੀ, ਕਿਉਂਕਿ ਤੁਸੀਂ ਏਕਾ ਨਹੀਂ ਕਰਕੇ ਚੱਲਦੇ। ਇਸੇ ਕਰਕੇ ਪਿਛਲੀ ਵਾਰ ਜਿਹੜਾ ਅੰਦੋਲਨ ਸੀ ਨਾ, ਉਹ ਗੱਲ ਕੁਛ ਹੋਰ ਸੀ। ਉਸ ਅੰਦੋਲਨ ਦੇ ਵਿੱਚ ਫਿਲਮੀ ਹੀਰੋ, ਕਲਾਕਾਰ, ਰਾਗੀ ਢਾਡੀ, ਨਿਹੰਗ ਸਿੰਘ, ਕਿੱਡਾ ਵੱਡਾ ਅੰਦੋਲਨ ਸੀ ਉਦੋਂ। ਤੇ ਉਹ ਕਿਉਂ ਇਕੱਠੇ ਹੋਏ ਸੀ ਇੰਨੇ? ਉਹ ਇਸੇ ਕਰਕੇ ਇਕੱਠੇ ਹੋਏ ਸੀ ਵੀ ਉਸ ਟਾਈਮ ਕਰੋਨਾ ਕਾਲ ਚੱਲਦਾ ਸੀ। ਕਰੋਨਾ ਕਾਲ ਦੇ ਵਿੱਚ ਲੋਕੀ ਘਰਾਂ ਦੇ ਵਿੱਚ ਬਹਿ ਬਹਿ ਕੇ ਅੱਕੇ ਹੋਏ ਸੀ, ਕਿਉਂਕਿ ਲੋਕ ਤਾਂ ਭੀੜ ਦਾ ਹਿੱਸਾ, ਜਿੱਥੇ ਭੀੜ ਹੋਊਗੀ, ਜਿੱਥੇ ਲੋਕ ਹੋਣਗੇ, ਉੱਥੇ ਲੋਕਾਂ ਨੇ ਜਾਣਾ। ਦੇਖ ਲਓ ਜਿੱਥੇ ਮਰਜ਼ੀ। ਅੱਜ ਕੱਲ੍ਹ ਲੋਕੀ ਕਿੱਥੇ ਜਾ ਰਹੇ ਆ? ਵਰਿੰਦਾਵਨ, ਉੱਥੇ ਭੀੜ, ਲੋਕੀ ਜੰਮ ਰਹੇ ਆ, ਕਾਫੀ ਲੋਕ ਜਾ ਰਹੇ ਆ। ਬਗੇਸ਼ਵਰ ਧਾਮ, ਅੱਜ ਕੱਲ੍ਹ ਗੁਰੂ ਘਰਾਂ ਦੇ ਵਿੱਚ ਤੁਹਾਨੂੰ, ਕਿਉਂਕਿ ਉਸ ਟਾਈਮ ਇੱਦਾਂ ਦਾ ਸਿਸਟਮ ਜਿਹੜਾ ਸੀਗਾ, ਹਰ ਸਿਸਟਮ ਬੰਦ ਸੀ। ਗੁਰੂ ਘਰ ਬੰਦ ਸੀ, ਆਉਣਾ ਜਾਣਾ ਲੋਕਾਂ ਦਾ, ਕਥਾਵਾਚਕਾਂ ਦਾ ਬੰਦ ਸੀ, ਸਟੇਜਾਂ ਲੱਗਣੀਆਂ, ਯਾਨੀ ਕਿ ਪਬਲਿਕ ਪਲੇਸ 'ਤੇ ਕਿਤੇ ਵੀ ਜਨਤਾ ਨਹੀਂ ਸੀ ਤੁਹਾਨੂੰ ਮਿਲਦੀ। ਲੋਕੀ ਘਰਾਂ 'ਚ ਬਹਿ ਬਹਿ ਕੇ ਅੱਕੇ ਹੋਏ ਸੀ ਅਤੇ ਭੁੱਖੇ ਵੀ ਸੀ ਉਸ ਟਾਈਮ ਲੋਕੀ। ਉਸ ਟਾਈਮ ਭੁੱਖ ਦੀ ਵਜ੍ਹਾ ਤੋਂ ਲੋਕੀ ਜ਼ਿਆਦਾ ਇੰਨੇ ਇਕੱਠੇ ਹੋ ਗਏ ਸੀ, ਕਿਉਂਕਿ ਸੋਸ਼ਲ ਮੀਡੀਆ ਲੋਕੀ ਵਰਤਦੇ ਸੀ ਉਸ ਟਾਈਮ। ਘਰ ਘਰ ਬਹਿ ਕੇ ਇਹੋ ਹੀ ਚੱਲਦਾ ਸੀਗਾ ਵੀ ਸੋਸ਼ਲ ਮੀਡੀਆ 'ਤੇ ਹਰ ਬੰਦਾ ਵਿਹਲਾ ਸੀਗਾ ਅਤੇ ਹਰ ਬੰਦਾ ਸੋਸ਼ਲ ਮੀਡੀਆ ਵਰਤਦਾ ਸੀਗਾ, ਕਿਉਂਕਿ ਟਾਈਮ ਪਾਸ ਹੀ ਉਹਦੇ ਨਾਲ ਹੁੰਦਾ ਸੀ ਅਤੇ ਗੱਲ ਪਹੁੰਚਦੀ ਬੜੀ ਜਲਦੀ ਸੀ, ਵਾਇਰਲ ਬੜੀ ਜਲਦੀ ਹੁੰਦੀ, ਅਤੇ ਇਸੇ ਕਰਕੇ ਲੋਕੀ ਇਕੱਠੇ ਹੋ ਹੋ ਕੇ ਅਤੇ ਫਿਰ ਉੱਧਰ ਨੂੰ ਆ ਗਏ ਸੀਗੇ।
ਕਿਉਂਕਿ ਘਰਾਂ ਦੇ ਵਿੱਚ ਬੰਨ੍ਹ ਕੇ ਲੋਕਾਂ ਨੂੰ ਥੋੜ੍ਹਾ ਰੱਖ ਸਕਦੇ ਆ ਇੰਨਾ ਚਿਰ। ਤੇ ਹੁਣ ਲੋਕੀ ਕਿੱਥੇ ਆ ਰਸ਼? ਹੁਣ ਸਿਨੇਮਿਆਂ ਦੇ ਵਿੱਚ ਰਸ਼ ਆ, ਫਿਲਮਾਂ ਚੱਲਣ ਡਈਆਂ, ਮੇਲੇ ਹੋਣ ਡਏ ਆ। ਪਿਛਲੀ ਵਾਰ ਕਲਾਕਾਰਾਂ ਦਾ ਬਹੁਤ ਜ਼ਿਆਦਾ ਸਾਥ ਸੀ, ਹੋਰ ਨਹੀਂ ਸੀ ਕੁਛ ਤੇ ਲੋਕੀ ਕਲਾਕਾਰਾਂ ਨੂੰ ਹੀ ਦੇਖਣ ਆ ਜਾਂਦੇ ਹੁੰਦੇ ਸੀਗੇ। ਹੁਣ ਅੱਜ ਵੀ ਦੇਖ ਲਓ, ਜਿੱਥੇ ਕਲਾਕਾਰ ਦੀ ਕਿਸੇ ਦੀ ਸਟੇਜ ਲੱਗਦੀ ਆ, ਜਿੱਥੇ ਮੇਲਾ, ਉੱਥੇ ਭੀੜ ਹੋਏਗੀ, ਤੁਹਾਨੂੰ ਮਿਲਣਗੇ ਲੋਕ। ਲੇਕਿਨ ਅੰਦੋਲਨ ਦੇ ਵਿੱਚ ਕਿਉਂ ਨਹੀਂ? ਉਹ ਇਸੇ ਕਰਕੇ ਨਹੀਂ ਗੇ ਵੀ ਪਿਛਲੀ ਵਾਰ ਜਿਹੜਾ ਇਹ ਕਿਸਾਨੀ ਅੰਦੋਲਨ ਸੀਗਾ, ਉਸ ਟਾਈਮ ਲੋਕੀ ਵਿਹਲੇ ਸੀ, ਸਿਨੇਮਿਆਂ ਦੇ ਵਿੱਚ ਨਹੀਂ ਸੀ ਜਾਂਦੇ, ਮੇਲਿਆਂ ਦੇ ਵਿੱਚ ਨਹੀਂ ਸੀ ਜਾਂਦੇ, ਕਿਉਂਕਿ ਪਾਬੰਦੀਆਂ ਲੱਗੀਆਂ ਹੋਈਆਂ ਸੀ। ਇਸੇ ਕਰਕੇ ਖਾਲੀ ਟਰਾਲੀਆਂ ਵੀ ਆਉਣੀਆਂ ਸੀ, ਲੋਕੀ ਤਾਂ ਕਰਕੇ ਭਰ ਭਰ ਕੇ ਟਰਾਲੀਆਂ, ਗੱਡੀਆਂ ਉਦੋਂ ਅੰਦੋਲਨ ਦੇ ਵਿੱਚ ਆ ਰਹੇ ਸੀ। ਤੇ ਹੁਣ ਭਰਾਵੋ, ਨੁਕਸਾਨ ਕਰਾਉਣ ਦੀ ਵਜ੍ਹਾ ਦੇ ਨਾਲ ਤੁਸੀਂ ਨਾ ਬਜਾਏ ਲੋਕਾਂ ਨੂੰ ਇਕੱਠੇ ਕਰ ਲਓ, ਏਕਾ ਕਰ ਲਓ, ਕਿਉਂਕਿ ਜੋ ਏਕੇ ਨਾਲ ਹੋਣਾ ਨਾ, ਉਹ ਉੱਦਾਂ ਨਹੀਂ ਹੋਣਾ। ਇੱਦਾਂ ਸਾਡਾ ਨੁਕਸਾਨ ਹੀ ਹੋਣਾ, ਸਰਕਾਰਾਂ ਦਾ ਵੀ ਤੇ ਤੁਹਾਡਾ ਵੀ। ਸਰਕਾਰਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਉੱਧਰੋਂ ਤਾਂ ਕੋਈ ਮਰ ਵੀ ਗਿਆ ਨਾ, ਤੇ ਕਿਉਂਕਿ ਫੌਜ ਦੇ ਵਿੱਚ ਜੇ ਭਰਤੀ ਹੋਣਾ ਨਾ, ਤੇ ਕਿਸੇ ਨੂੰ ਪਤਾ ਵੀ ਭਾਈ ਮਰਨਾ ਵੀ ਆ, ਉੱਥੇ ਤਾਂ ਬੰਦਾ ਤਾਂ ਭਰਤੀ ਹੁੰਦਾ, ਕਿਉਂਕਿ ਤਨਖਾਹਾਂ ਆਉਂਦੀਆਂ, ਲੋਕ ਸਰਕਾਰਾਂ ਘਰ ਵੀ ਭਰ ਦਿੰਦੀਆਂ ਅਗਲੇ ਦਾ ਜੇ ਮਰ ਜਾਏ। ਤੇ ਲੇਕਿਨ ਜਿਹੜਾ ਤੁਹਾਡੇ ਵਿੱਚੋਂ ਮਰਨੇ ਆ, ਪਬਲਿਕ ਦੇ ਵਿੱਚੋਂ ਮਰਨੇ ਆ, ਉਹਨਾਂ ਦਾ ਕੌਣ ਵਾਲੀ ਵਾਰਸ ਆ? ਇਸੇ ਕਰਕੇ ਨੁਕਸਾਨ ਕਰਾਉਣ ਦੇ ਨਾਲੋਂ ਨਾ ਆਪਣਾ ਤੇ ਤੁਸੀਂ ਏਕਾ ਕਰ ਲਓ ਜ਼ਰੂਰੀ, ਕਿਉਂਕਿ ਉਹਦੇ ਵਿੱਚ ਹੀ ਸਾਡੀ ਬਿਹਤਰੀ ਆ, ਉਹਦੇ ਵਿੱਚ ਹੀ ਸਾਡੀ ਜਿੱਤ ਆ। ਅਸੀਂ ਹਾਰਦੇ, ਤੁਸੀਂ ਇਹ ਹਿਸਾਬ ਲਾ ਲਓ ਵੀ ਕਦੋਂ ਦੇ ਅੰਦੋਲਨ ਸੰਤ ਕਬੀਰ ਜੀ ਤੋਂ ਸ਼ੁਰੂ ਹੋਏ ਆ ਤੇ ਸਰਕਾਰਾਂ ਦੇ ਖਿਲਾਫ ਹੀ ਸੀ, ਉਹ ਵੀ ਪੁਜਾਰੀ ਦੇ ਖਿਲਾਫ ਲੜਦੇ ਸੀ। ਉਦੋਂ ਤੋਂ ਬਾਅਦ ਦੱਸੋ ਕਦੋਂ ਸਾਡੀ ਜਿੱਤ ਹੋਈ ਆ? ਕਿਤੇ ਵੀ ਜਿੱਤ ਨਹੀਂ ਹੋਈ ਸਾਡੀ। ਤੇ ਜਿੱਤ ਜਿਹੜੀ ਹੋਣੀ ਆ, ਉਹ ਇੱਕ ਝੰਡੇ ਥੱਲੇ ਦੇ ਆ ਕੇ ਹੋਣੀ ਆ, ਉੱਦਾਂ ਨਹੀਂ ਹੋਣੀ। ਜੇ ਇੱਦਾਂ ਹੀ ਵੱਖ-ਵੱਖ ਲੜਦੇ ਰਹੇ ਤੇ ਫਿਰ ਤਾਂ ਸਾਡੇ ਉਹੋ ਹੀ ਆ, ਨੌਜਵਾਨੀ ਖਤਮ ਹੋਣੀ ਆ, ਨੁਕਸਾਨ ਹੀ ਹੋਣੇ ਆ।
ਨੁਕਸਾਨ ਤوں ਇਲਾਵਾ ਕੁਛ ਨਹੀਂ ਹੋਣਾ। ਤੇ ਇੱਕ ਗੱਲ ਹੋਰ ਵੀ, ਹੁਣ ਅਗਰ ਤੁਸੀਂ ਦਿੱਲੀ ਪਹੁੰਚ ਵੀ ਗਏ, ਅਵਲਾ ਤਾਂ ਉਹਨਾਂ ਨੇ ਜਿੰਨੀ ਕੁ ਫੌਜ ਆ, ਓਨੇ ਕੁ ਲੋਕ ਆ, ਕਿਉਂਕਿ ਲੋਕ ਹੈ ਨਹੀਂ ਗੇ ਜ਼ਿਆਦੇ। ਅਗਰ ਜੇ ਲੋਕ ਜ਼ਿਆਦੇ ਹੁੰਦੇ ਤਾਂ ਬੈਰੀਕੇਡ ਤਾਂਹੀਓ ਟੁੱਟਦੇ ਆ, ਕਿਉਂਕਿ ਜੇ ਦੂਸਰਾ ਪਲੜਾ ਦੂਸਰੇ ਪਾਸੇ, ਪਿਛਲੀ ਵਾਰ ਲੋਕ ਬਹੁਤ ਜ਼ਿਆਦਾ ਸੀਗੇ, ਤਾਂ ਕਰਕੇ ਵੀ ਬੈਰੀਕੇਡ ਤੋੜ ਕੇ ਨਿਕਲ ਗਏ ਸੀ। ਹੁਣ ਬਰਾਬਰ ਦੇ ਆ ਹਿਸਾਬ ਨਾਲ, ਫੌਜ ਵੀ ਓਨੀ ਕੁ ਆ ਤੇ ਓਨੇ ਕੁ ਤੁਸੀਂ ਆ, ਤੇ ਹੁਣ ਦਿੱਲੀ ਪਹੁੰਚਿਆ ਨਹੀਂ ਜਾਣਾ। ਅਗਰ ਜੇ ਤੁਸੀਂ ਪਹੁੰਚ ਵੀ ਗਏ ਨਾ, ਤੇ ਇੱਕ ਗੱਲ ਯਾਦ ਰੱਖਿਓ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਾ ਕਰਿਓ, ਕਿਉਂਕਿ ਇਹਦੇ ਨਾਲ ਅੰਦੋਲਨ ਤੁਸੀਂ ਜਿੱਤਣਾ ਨਹੀਂ, ਛਿੱਤਰ ਤੁਹਾਡੇ ਪੈਣੇ ਹੀ ਪੈਣੇ ਆ। ਇਹਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਦਨਾਮੀ ਹੁੰਦੀ ਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਕੋਈ ਫੂਕ ਮਾਰ ਕੇ ਨਹੀਂ ਵੀ ਤੁਹਾਨੂੰ ਲੈ ਜਾਣਾ ਉਹਨਾਂ ਨੇ ਉੱਥੇ, ਗੁਰੂਆਂ ਨੇ ਜਾਣਾ। ਅਸੀਂ ਉਹੋ ਹੀ ਆ ਜੋ ਲਿਖਿਆ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਉਹਨੂੰ ਪੜ੍ਹ ਕੇ ਸਾਨੂੰ ਪਤਾ ਲੱਗਣਾ। ਹੰਕਾਰ ਨੂੰ ਛੱਡਣਾ ਪੈਣਾ ਤੇ ਏਕਤਾ ਕਰਨੀ ਪੈਣੀ ਆ। ਇਹੋ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖਿਆ ਵੀ ਏਕਤਾ ਕਰੋ, ਏਕਤਾ ਵਿੱਚ ਹੀ ਬਲ ਆ। ਕਿਉਂਕਿ ਗੁਰੂ ਹੁਣਾਂ ਦੀਆਂ ਵੀ ਜੇ ਸ਼ਹੀਦੀਆਂ ਹੋਈਆਂ ਤਾਂ ਤਾਂ ਹੀ ਹੋਈਆਂ ਸੀ, ਕਿਉਂਕਿ ਥੋੜ੍ਹੇ ਜਿਹੇ ਲੋਕ ਸੀ ਨਾਲ। ਉਸ ਟਾਈਮ ਗੁਰੂਆਂ ਦਾ ਸਾਥ ਨਹੀਂ ਦਿੱਤਾ ਕਿਸੇ ਨੇ, ਤਾਂ ਕਰਕੇ। ਇਸੇ ਕਰਕੇ ਭਰਾਵੋ, ਜੋ ਵੀ ਕਰਨਾ ਨਾ, ਉਹ ਸੋਚ ਸਮਝ ਕੇ ਕਰੋ, ਕਿਉਂਕਿ ਆਗੂਆਂ ਦੇ ਪਿੱਛੇ ਲੱਗ ਕੇ ਹੁਣ ਆਗੂ ਤਾਂ ਕੋਈ ਪਹੁੰਚਿਆ ਨਹੀਂ ਹਜੇ ਤੱਕ, ਕਿਉਂਕਿ ਆਗੂਆਂ ਨੇ ਅੱਗੇ ਨਹੀਂ ਲੱਗਣਾ ਤੁਹਾਡੇ। ਆਗੂਆਂ ਨੇ ਉਹੋ ਹੀ ਕਰਨਾ ਜੋ ਪਿਛਲੀ ਵਾਰ ਹੋਇਆ ਸੀਗਾ, ਵੀ ਸਟੇਜਾਂ ਸਾਂਭਣੀਆਂ ਜਾ ਕੇ, ਪੱਕੀਆਂ ਪਕਾਈਆਂ ਤੇ ਆ ਕੇ ਬਹਿਣਾ ਵਾ। ਬਸ ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।